ਤਿੰਨ ਕੁੱਤੇ
ਹੈ ਨਹੀਂ, ਗਾਇਬ ਨੇ ਕੁੱਤੇ, ਡਰ ਕੇ ਭੱਜ ਗਏ।
ਤੇ ਦੋ ਕੁੱਤੇ ਸੀ ਜਿਹੜੇ ਜਿਵੇਂ ਜੋਟੀ ਸੀ, ਉਹਨਾਂ ਚੋਂ ਇੱਕ ਰਹਿ ਗਿਆ।
ਉਹਨਾਂ ਚ ਇੱਕ ਰਹਿ ਗਿਆ। ਯਾਰ ਮੈਂ ਤਾਂ ਆਪ ਡਰੀ ਜਾਂਦਾ ਭਰਾਵਾ, ਮੇਰੇ ਖੇਤ ਕੁੱਤੇ ਹੁੰਦੇ ਆਗੇ, ਮੈਂ ਉਹਨਾਂ ਨੂੰ ਪਿੰਜਰੇ ਚ ਲਾਇਆ ਕਰਾਂ ਬਾਈ।
ਪੱਠੇ ਵੱਢਣ ਜਾਂਦੇ ਕੁੱਤੇ ਆਪਣੇ ਪਿੱਛੇ ਆ ਜਾਂਦੇ, ਇਹ ਕੁੱਤੇ ਪਿੱਛੇ ਵੀ ਨਹੀਂ ਜਾਂਦੇ ਹੁਣ ਜਿਵੇਂ।
ਜਿਹੜੇ
ਅਹਿਆ।
ਹਾਂ, ਪੱਠੇ ਵੱਢਣ ਜਾਂਦੇ ਆਪਾਂ ਉਧਰ, ਇੰਨੇ ਪਿੱਛੇ ਜਾਣਾ ਨਹੀਂ ਇਹਨਾਂ ਨੇ ਕੁੱਤੇ ਕੁੱਤੇ ਨੇ ਕਿਸੇ।
ਬੜਾ ਯਾਰ ਪੰਗਾ।
ਇਸ ਟਾਈਮ ਸਾਢੇ ਛੇ ਵਜੇ ਦਾ ਟਾਈਮ ਸੀ।
ਤੁਸੀਂ ਇਸ ਟਾਈਮ ਇੱਥੇ ਦੇਖਿਆ?
ਹਾਂ, ਸਾਢੇ ਛੇ ਵਜੇ।
ਮਤਲਬ ਤੁਸੀਂ ਕਹਿੰਦੇ ਵੀ ਉਦੋਂ ਪੈੜਾਂ ਦੀ ਉਹ ਤੀ ਵੀ ਉੱਥੋਂ ਵਾਪਸ ਮੁੜਿਆ ਪਿਆ।
ਵੀ ਐ ਵੀ ਦਿਨੇ ਤਾਂ ਜਾਨਵਰ ਦਿਨੇ ਤਾਂ ਜਾਨਵਰ ਆਉਂਦਾ ਨਹੀਂ ਯਾਰ।
ਉਹਨੇ ਮੰਨ ਲਾ ਉੱਥੇ ਦੇਖਿਆ। ਹਾਂ।
ਨਿਕਲ ਦਿਨੇ ਜਾਊ ਤਾਂ ਲੋਕ ਤੁਰੇ ਫਿਰਦੇ ਨੇ।
ਜਿਹੜਾ ਨੱਕਾ ਪੋਚਿਆ ਜਮਾ ਤਾਜ਼ਾ ਪੋਚ ਕੇ ਗਿਆ ਸੀ ਨੱਕਾ।
ਹਾਂ।
ਤੇ ਉਹਦੀ ਅੰਦਰੋਂ ਨਿਕਲਿਆ ਤਾਂ ਥੋੜਾ ਥੋੜਾ ਹੀ ਆ ਇਹ, ਮਤਲਬ ਕਰਮ ਅੱਧੀ ਕਰਮ ਹੋਣੀ, ਅੱਧੀ ਕਰਮ ਨਿਕਲਿਆ ਅੰਦਰੋਂ।
ਅਹਿਆ।
ਮੈਂ ਪੈਪ ਕੋਲੋਂ ਮੈਂ ਦੋ ਢਾਈ ਮਿੰਟਾਂ ਚ ਮਗਰ ਮੁੜਿਆ ਮੈਂ ਉੱਥੋਂ ਸਿਰਾ ਉੱਥੇ ਪੈੜਾਂ ਪੈਂਦੀਆਂ।
ਅਸੀਂ ਦੇਖ ਕੇ ਵੀ ਆਏ ਸਾਰੇ।
ਸਾਰੇ ਦੇਖ ਕੇ ਵੀ ਆਏ।
ਹਾਂ।
ਕੋਈ ਪਤਾ ਨਹੀਂ ਲੱਗਿਆ ਬੱਚੇ ਦੇਖਿਆ ਤਾਂ ਨਹੀਂ ਹੈਗਾ, ਜਾਣੀ ਪੈੜਾਂ ਹੀ ਅਹ,
ਉਧਰ
ਕੋਈ ਹੋਰ ਆ ਕਿੱਥੇ?
ਆ ਗਿਆ ਪੈੜ ਚੌੜੀ ਆ ਜੀ।
ਖੜ ਜਾ। ਹਾਂ, ਇਹ ਜੀਆਂ ਪੈੜਾਂ ਹੀ ਨੇ ਸਾਰੇ ਪਾਸੇ ਯਾਰ, ਜਿਵੇਂ ਆ ਗਈ ਹਨਾ।
ਇਹੀ ਪੈੜਾਂ ਦੇ ਉਰੋਂ ਨਾ ਬਾਹ ਜੀ ਚੌੜੀ ਆ, ਆਹ ਨਾ ਇੱਕ ਦੋ ਤਿੰਨ ਚਾਰ ਨਾ ਉਹਨੇ।
ਮੈਨੂੰ ਐਂ ਲੱਗਦਾ ਯਾਰ ਕਿਤੇ ਕੋਈ ਕੁੱਤਾ ਕੱਤਾ ਹੀ ਨਾ। ਇੱਧਰ ਕਿੱਥੇ ਕਹਿੰਦੀ ਤੂੰ? ਐਂ ਤਾਂ ਕਹਿਣਾ ਵੀ ਯਾਰ ਇੰਨੇ ਪਾਸੇ ਕਿਉਂ, ਹੁਣ ਤਾਂ ਹਰੇਕ ਹੀ ਕਹਿਣ ਲੱਗ ਗਿਆ ਵੀ ਯਾਰ ਅਸੀਂ ਵੀ ਦੇਖੀ ਆ, ਸਾਡੇ ਵੀ ਪੈੜ ਆ, ਸਾਡੇ ਵੀ ਪੈੜ ਆ। ਹਾਂ।
ਜਿੱਦੇ ਪਰਸੋਂ ਕੱਟੂ ਕਹਿੰਦੇ ਦੇਖ ਲਿਆ ਦੇਖ ਲਿਆ, ਉਹਦੇ ਉਰੇ ਤੀ ਪਹਿਲਾਂ ਇਹ ਇਹ
ਹੂੰ। ਜੋ ਐਂ ਕੀ- ਊਂ ਤਾਂ ਐਂ ਆ, ਇਹ ਤੀਹ ਕਿਲੋਮੀਟਰ ਤੱਕ ਯਾਰ ਕਿਤੇ ਵੀ ਜਾ ਸਕਦਾ ਹੈ।
ਤੁਹਾਡੇ ਪਿੰਡ ਵੀ ਜਾਂਦਾ।
ਮੰਨ ਲਾ ਮੈਂ ਤੁਹਾਨੂੰ ਦੱਸਦਾ, ਤੀਹ ਕਿਲੋਮੀਟਰ ਤੱਕ ਕਿਤੇ ਵੀ ਹੋ ਸਕਦਾ ਹੈ। ਜਿਵੇਂ ਉਹਦੇ ਤੁਹਾਡੇ ਮ- ਜੇ ਰਾਤ ਨੂੰ ਪਸ਼ੂ ਪਸ਼ੂ ਡਰਦੇ ਨੇ?
ਕੁਛ ਕੁੱਤੇ ਲੜਦੇ ਨੇ।
ਯਾਰ ਐਂ ਤਾਂ ਕਹਿਣਾ ਵੀ ਹਰੇਕ ਹੀ ਕਹੇ ਸਾਡੇ ਕੁੱਤੇ ਡਰਦੇ ਆ। ਹਾਂ, ਉਹ ਕੋਈ ਪਸ਼ੂਆਂ ਪਸ਼ੂਆਂ ਦੇਖੀ ਕੋਈ ਚੀਜ਼ ਤੁਸੀਂ, ਪਸ਼ੂ ਡਰਦੇ ਹੋਣ?
ਕੁੱਤੇ ਡਰਦੇ ਆ।
ਕੁੱਤੇ ਡਰਦੇ ਆ?
ਕੁੱਤੇ ਮੇਰੇ ਸਾਲੇ ਬੋਲਦੇ ਨਹੀਂ ਉਦੋਂ।
ਇਹ ਕੀ ਚੱਕਰ ਯਾਰ ਫਿਰ ਮੇਰਾ ਹਾਲਾ ਕੀ ਉਹ ਹੋ ਗਿਆ?
ਮੈਨੂੰ ਤਾਂ ਲੱਗਦਾ ਭੈਣ ਦੇ ਯਾਰ ਉਹ ਕੁੱਤੇ ਵਰਗਾ ਨਹੀਂ ਹੁੰਦਾ ਉਹ, ਮੈਨੂੰ ਤਾਂ ਲੱਗਦਾ ਉਹੀ ਹੋ ਸਕਦਾ।
ਇਹ ਸ਼ੇਰ ਤਾਂ ਨਹੀਂ ਹੈਗਾ, ਲੋਕ ਸ਼ੇਰ ਕਹਿੰਦੇ, ਸ਼ੇਰ ਨਹੀਂ ਹੈਗਾ।
ਆਪਣੇ ਇੰਡੀਆ 'ਚ ਨਹੀਂ ਹੈਗੇ।
ਉਹ ਸ਼ੇਰ ਨਹੀਂ ਕੋਈ ਤੇਂਦੂਆ ਤੂੰਦੂਆ ਹੁੰਦਾ ਹੈ, ਗੱਲ ਤਾਂ ਆ ਉਹ ਐ ਪਾਣੀ ਪਿਆ, ਪਾਣੀ ਪਿਆ ਬਿਨਾਂ ਤਾਂ ਤੇਂਦੂਆ ਵੀ ਨਹੀਂ ਛੱਡਦਾ। ਖੜ ਜਾ, ਪਰ ਉਹ ਨਾ ਕਰ ਦਿਓ ਇੱਕ ਮਿੰਟ, ਉਹ ਮਟੇ ਨਾ ਦਿਓ।
ਇੱਥੋਂ ਘਰ ਨੂੰ ਆਦਾ ਤਾਜ਼ੀਆਂ ਨੇ ਇੱਧਰ ਕਹਾਂ।
ਮੰਨ ਲਾ ਜਿਵੇਂ ਆਹ ਚੀਜ਼ ਤੂੰ ਹੈ ਨਾ ਹਨਾ। ਚਲੋ ਉਧਰ ਨੂੰ ਕਿੱਥੇ ਕਹਿਣੇ ਹੋਗੇ?
ਆਹ ਤਾਂ ਆਈ ਆ ਆਇਆ ਹੋਇਆ ਇੱਧਰ ਇਹ ਤੋਂ।
ਵੀ ਆਹ ਇੱਕ ਮਿੰਟ ਹੌਲੀ ਚੱਲੋ, ਕਾਹਲੀ ਨਾ ਕਰ ਤੂੰ ਤਾਂ, ਇਹ ਝੱਲਿਆ ਨਾ ਜਿਵੇਂ ਫੰਬਾ ਲੱਗਿਆ ਹੁੰਦਾ ਹੈ।
ਨਾ ਜੇ ਤਾਜ਼ੀਆਂ ਪੈੜ ਦਿਖਾਉਣਾ ਇਹ ਵਿੱਚ।
ਤਾਜ਼ੀਆਂ ਦੇਖਾਂਗੇ ਜਰਾ, ਆਹ ਤਾਂ ਨੋਟ ਕਰ ਲਈਏ ਕਿਰਾਂ ਸਾਰੀ ਚੀਜ਼, ਜਿਵੇਂ ਆਹ ਉਹ ਆ ਆਹ ਕੁੱ- ਕੁੱਤੇ ਆਪ ਛੋਟੇ ਕੁੱਤਿਆਂ ਕਾਤੇ ਦੀਆਂ ਪੈੜਾਂ ਮਿਲਾ ਕੇ ਦੇਖੀ ਨਾ ਤੁਸੀਂ?
ਹਮ ਦੇਖ ਨਹੀਂ।
ਕੁੱਤਾ ਐਡੀ ਪੈੜ ਦੀ ਕੁੱਤੇ ਦੀ ਹੈਗੀ ਜਿਵੇਂ ਆਹ ਦੇ ਢੂੰਡਿਆ ਹੈ ਇਹ।
ਗੱਲ ਪੱਕੀ ਆ ਯਾਰ, ਆਹ ਹਨਾ ਲੈ ਇਹ ਚੱਕਰ ਕੀ ਆ ਯਾਰ ਭੈਣ ਦਾ ਯਾਰ, ਕੀ ਹੋ ਰਿਹਾ ਯਾਰ ਦੁਨੀਆ ਤੇ, ਸਮਝ ਹੀ ਨਹੀਂ ਆ ਰਹੇ।
ਆ ਦੇ ਆ ਸੁਣ।
ਸਮਝ ਤਾਂ ਉਹੀ ਨਹੀਂ ਆਉਂਦੀ ਵੀ ਉੱਧਰ ਉਦੋਂ ਉੱਥੇ ਕਹਿੰਦੇ ਸੀ ਵੀ ਉੱਥੇ ਭੱਠਲਾਂ ਕੋਲੇ ਆ।
ਆ ਜਿਵੇਂ ਤੁਸੀਂ ਆਹ ਕਹਿੰਦੇ ਹੋ ਹਨਾ।
ਹਾਂ, ਦਿਖਾ ਦੇ ਤਾਜ਼ੀ ਪੈੜ ਜਮਾ।
ਹਾਂ।
ਇਹ ਐਵੇਂ ਨਹੀਂ ਹੈਗਾ ਵੀ ਉਰੀ ਨੇ ਉਹ ਭਾਵੇਂ
ਇਹ ਸਾਰੇ ਖੇਤ ਹੀ ਨੇ, ਆਹ ਤਾਂ ਇੱਧਰ ਤੱਕ ਉਹੀ ਭੱਜਿਆ।
ਨਹੀਂ ਫੇਰ ਤਾਂ ਯਾਰ ਉਹੀ ਕੋਈ ਜਾਨਵਰ ਦਾ ਕੋਈ ਨਾ ਕੋਈ ਚੱਕ, ਜਿਵੇਂ ਛੁੱਟਦਾ ਪਸ਼ੂ ਬਾਹਰ ਹੀ ਖੜੇ ਰਹਿੰਦੇ ਰਾਤ ਨੂੰ, ਅੰਦਰ ਹੁੰਦੇ ਨੇ।
ਇੱਧਰ ਗਿੱਲਾ ਹੈਗਾ, ਇੱਧਰ ਹੀ ਆ ਜਾ।
ਗਿੱਲਾ ਤਾਂ ਕੋਈ ਗੱਲ ਨਹੀਂ।
ਇੱਧਰ ਗਿੱਲਾ।
ਆਹ ਕਿਹਦੀ ਪੈੜਾ ਲੈ ਹੁਣ ਆ ਵੀ ਉਹੇ ਜੀ ਐ, ਇਹਦਾ ਜਮੀ ਤਾਜੀ ਲੱਗਦੀ ਐ।
ਇਹ ਤਾਂ
ਨਹੀਂ ਯਾਰ, ਫੇਰ ਤਾਂ ਪਤਾ ਲੱਗੇ ਯਾਰ ਜੇ ਉਹ ਹੋਵੇ। ਮੈਨੂੰ ਤਾਂ ਐ ਲੱਗਦਾ ਵੀ ਕੋਈ ਸਿਸਟਮ ਕੀ ਚੀਜ਼ ਐ।
ਕੁੱਤੇ ਸਾਡੇ ਤਿੰਨ ਚਾਰ ਹੈ ਨਹੀਂ ਗਾਇਬ ਨੇ।
ਕੁੱਤੇ ਤਿੰਨ ਚਾਰ ਗਾਇਬ ਨੇ? ਹੈਂ, ਕਿਹੜੇ ਘਰੇਲੂ ਕਿ ਦੂਜੇ?
ਘਰੇਲੂ ਹੈਗੇ ਨੇ, ਘਰੇਲੂ ਡਰੇ ਹੋਏ ਨੇ। ਜਿਹੜੇ ਉਹ ਉੱਥੇ ਰਹਿੰਦੇ ਮੋਟਰਾਂ ਵਾਲੇ, ਉਹ ਨਹੀਂ, ਉਹ ਗਾਇਬ ਨੇ।
ਹਾਂ, ਉਹ ਗਾਇਬ ਨੇ। ਐਂ ਕਹਿੰਦੇ ਵੀ ਮੇਰਾ ਵੀ ਜਾਨਵਰ ਜਾਨਵਰ ਤਾਂ ਉਹ ਹੈਗੇ ਹੀ ਆ ਨਾ ਵੀ ਜੇ ਕੁੱਤੇ ਗਾਇਬ ਨੇ ਜਾਂ ਜਿਵੇਂ ਉਹ ਹੈਗਾ।
ਆਹ ਸੀ। ਲੰਘਿਆ ਹੋਇਆ। ਗਿੱਲੇ ਵਾਹਣ ਆਹ ਦੇਖ।
ਆਹ ਦੇ ਇੱਧਰ ਲੰਘਿਆ ਹੋਇਆ ਜੀ।
ਖੜ ਜਾ, ਜਿਵੇਂ ਮਤਲਬ ਬਈ ਆਹ ਪੈੜ ਕਹਿੰਦਾ ਹੈ।
ਇਹ ਸਾਰਿਆਂ ਨੇ ਗਾਂ ਸਾਰੇ ਕਰਾ ਦੇ ਗਾਂ ਤਾਜ਼ੀਆਂ ਨੇ ਕਦੇ।
ਦੋ ਹੈ ਵੀ ਦੋ ਰਾਹ ਹਨਾ।
ਉਹ ਗਿਆ ਵੀ ਆਇਆ ਵੀ ਆ, ਗਿਆ ਵੀ ਆਇਆ ਵੀ।
ਆਹ ਦੇਖੋ ਜੀ ਸੁੱਖੀ ਜੀ।
ਆਹ ਦੇ ਇੱਧਰ ਸਾਰੇ ਪਾਸੇ ਗਿਆ।
ਮਤਲਬ ਵੀ ਚੰਗੇ ਵਜਨ ਵਾਲਾ ਹੀ ਆ ਜਿਹੜਾ ਇੰਨੀ ਖੁੱਭ ਗਈ ਹੈ ਨਾ।
ਯਾਰ ਬਾਜਨ ਠੀਕ ਆ।
ਹੈਗਾ ਸੱਤਰ ਅੱਸੀ ਅੱਸੀ ਕਿਲੋ ਵਜਨ।
ਐਂ ਤਾਂ ਕਹਿਣਾ ਵਜਨ ਬਹੁਤ ਆ, ਇੰਨਾ ਪੈਰ ਖੁੱਭਣਾ।
ਆਹ ਪੈੜਾਂ।
ਹਾਂ, ਮੈਂ ਕੁੱਤੇ ਦਾ ਪੈਰ ਨਹੀਂ ਇੰਨਾ ਖੁੱਭਦਾ, ਤੈਨੂੰ ਦੱਸਾਂ ਗੱਲ। ਹੁਣ ਤੂੰ ਆਪਣਾ ਪੈਰ ਲਾ ਲੈ ਯਾਰ, ਤੂੰ ਆਪਦਾ ਚੱਪਲਾਂ ਨਹੀਂ, ਤੇਰਾ ਪੈਰ ਕਿੰਨਾ ਖੂਬ ਮੰਨ ਲਾ ਵੀ ਉਹ ਹੈ।
ਹੈ ਤਾਂ ਸਾਰੇ ਆ ਪੈੜਾਂ ਦੇ ਸਾਰੇ ਇੱਥੇ ਤਾਂ ਖੇਡਿਆ।
ਐਂ ਤਾਂ ਕਹਿਣਾ ਯਾਰ।
ਕਿੱਧਰ ਮਰਜ਼ੀ ਵਗ ਜਾ ਤੇ ਸਾਰੀ ਪੈੜਾਂ ਨੇ ਉਹ ਤਾਂ।
ਇਹਦਾ ਮੈਨੂੰ ਉਹਦਾ ਤੁਹਾਡੇ ਨਾਲ ਜ਼ਿਆਦਾ ਮੋਹ ਲੱਗਦਾ ਹੈ।
ਜ਼ਿਆਦੇ ਆ ਉਰੇ ਸਾਡੇ।
ਮੱਕੀ ਮੁੱਕੀ ਕਿੰਨੀ ਕਲਾਈ ਵੀ ਹੈ?
ਮੱਕੀ ਆਪਣੇ ਉਹ ਅਹ, ਕੁੱਲੀਆਂ ਕੋਲੋਂ ਲੈ ਕੇ ਮੰਦਰ ਤੱਕ ਬਸ ਥੋੜੇ ਥੋੜੇ ਫਰਕ ਨਾਲ ਮੱਕੀ ਮੱਕੀ ਹੈ।
ਇਹ ਰਿਵਾੜੇ ਦੇ ਲਵੇ ਲਾਉਣੇ ਤਾਂ ਨਹੀਂ ਦੇਖੇ ਫਿਰ ਰਿਵਾੜੇ ਵਾਲਿਆਂ ਦੇ?
ਉਧਰ ਨਹੀਂ ਆਉਂਦਾ ਹੈਗਾ, ਆਪਣੇ ਘਰਾਂ ਕੋਲ ਹੀ ਨਹੀਂ ਆਉਂਦਾ ਹੈਗਾ।
ਆ ਇੱਥੇ ਮੈਨੂੰ ਐਂ ਲੱਗਦਾ ਮੂਰੇ ਕੁੱਤਾ ਆ ਗਿਆ। ਆ ਆਹ ਦੇ ਪੈੜ ਨਾਲ ਆਹ ਦੇ ਬਸ ਕੁੱਤੇ ਦੀ ਪੈੜ ਆ ਨਾਲ, ਆਹ ਦੇ ਆਪਦੀ ਪੈੜ ਵੀ ਇਹਦੀ ਕੁੱਤੇ ਦੀ ਆ ਮੂਹਰੇ।
ਇਹਦਾ ਮਤਲਬ ਵੀ ਕੋ ਜਾਂ ਤਾਂ ਕੁੱਤੇ ਦੇ ਮੰਗਰ ਭੱਜਿਆ ਹੋਊ।
ਕੁੱਤੇ ਨਾਲ ਮੂਹਰੇ ਕੁੱਤੇ ਦੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੁੱਤੇ ਦੀ ਪੈੜ ਕਿਹੜੀ ਹੈ?
ਇਹਦੇ ਵਿੱਚ ਹੀ ਰਲਦੇ ਆ ਤੇ ਆਹ ਆ ਗਈ, ਆਹ ਦੇ ਵਿੱਚ ਆਹ ਕੁੱਤੇ ਦੀ, ਆਹ ਕੁੱਤੇ ਦੀ ਆ ਗਈ।
ਅੱਛਾ, ਆਹ ਪੈੜ ਕੁੱਤੇ ਦੀ ਆ ਵੀ ਜਾਂ ਤਾਂ ਕੁੱਤੇ ਦੇ ਮੰਗਰ ਮੰਗਰ ਭੱਜਿਆ ਹੋਊਗਾ ਨਾ ਸ਼ਿਕਾਰ ਕਰਨਾ।
ਇੱਧਰ ਲੰਘਿਆ, ਉੱਥੇ ਤੋਂ ਮੁੜ ਕੇ ਆਏਗਾ, ਇੱਧਰ ਉਹ ਤੋਂ ਮੁੜ ਕੇ ਆਇਆ, ਉਹਦੇ ਉਹ ਲਾਈਨ 'ਚ ਮੁੜ ਕੇ ਆਏਗਾ।
ਇੱਥੋਂ ਮੁੜ ਕੇ ਆਇਆ।
ਆਹ ਮੁੜਿਆ, ਆਹ ਤਾਂ ਤਮਾਂ ਤਾਜ਼ੀਆਂ ਦੀ ਨੇ ਪੈੜਾਂ
ਆ ਜਾ ਬੈਠ ਨਹੀਂ ਤੂੰ ਆਪ ਉਹ ਦੇਖਿਆ।
ਸਾਡੇ ਇੱਥੇ ਦੋ ਕੁੱਤੇ ਜਮਾ ਇਕੱਠੇ ਰਹਿੰਦੇ ਹੁੰਦੇ ਸੀ।
ਹਾਂ।
ਉਹ ਚੋਂ ਇੱਕ ਹੀ ਰਹਿ ਗਿਆ ਹੁਣ।
ਹਾਂ, ਨਾ ਉਹਦੀ ਕਿਤੇ ਕੋਈ ਉਹ ਮਿ- ਮਿਲਿਆ
ਨਾ, ਇੱਥੇ ਟੋਬਾ ਆਪਣੇ ਇੱਥੇ, ਸਾਨੂੰ ਤਾਂ ਨਹੀਂ ਪਤਾ, ਬੰਦਾ ਇੱਕ ਧਨੌਲੇ ਤੋਂ ਆਇਆ ਸੀ, ਉਹ ਕਹਿੰਦਾ ਵੀ ਸਮੈਲ ਆਉਂਦੀ ਹੈ ਪੂਰੀ।
ਆ ਜਾ ਤਾਜੀ ਗੱਡੀ ਪੈੜ ਜਮਾ ਤਾਜ਼ੀਆਂ ਨੇ ਪੈੜਾਂ ਪਰ
ਉਹ ਉੱਥੇ ਟੋਬਾ ਆਪਣੇ ਉਹ ਕਿੱਕਰਾਂ।
ਕੋਈ ਹੋਰ ਸੁੱਕੇ ਥਾਵੇਂ ਕਿਸ ਥਾਂ ਪੈੜ ਪੂੜ ਦੇਖੀ ਹੋਵੇ?
ਸੁੱਕੇ ਥਾਂ ਹੈਗੀ ਆ।
ਮਿਟ ਗਿਆ ਉਧਰ ਤੇ
ਮੋਬਾਈਲ ਤੇ ਹੈਗੀਆਂ ਨੇ ਫੋਟੋਆਂ।
ਦਿਖਾਈ ਕਹੀਂ, ਦਿਖਾਈ, ਦਿਖਾ ਤਾਂ ਸੀ। ਐਂ ਤਾਂ ਕਹਿਣਾ ਯਾਰ, ਇਹ ਤਾਂ ਫਿਰ ਮੇਰੇ ਵਾਲੇ ਹਿਸਾਬ ਤੇ ਪੂਰੇ ਪੰਜਾਬ ਲਈ ਚਿੰਤਾ ਦਾ ਵਿਸ਼ਾ ਹੋ ਗਿਆ ਯਾਰ ਇਹਦਾ ਇੱਥੋਂ ਹੀ। ਓਏ ਹਾਂ, ਉੱਥੇ ਵੀ ਐਂ ਨਹੁੰ ਖੋਵੇ ਵੇ ਦੀ ਯਾਰ, ਹਨਾ?
ਹੂੰ, ਇਹ ਰਾਤ ਦੀ।
ਇਹ ਕਿੱਥੇ ਗਏ ਖਿੱਚੀ ਜਾਂਦਾ?
ਇਹ ਉਹ ਰੇਵਾੜੇ ਕਿ ਨੂੰ ਆ ਜਾਂਦੀਆਂ ਨੇ।
ਔਰ ਉਹ ਜਾਮਣ ਜੀ ਨਹੀਂ ਦਿੰਦੀ ਉਹ ਰੇਵਾੜੇ ਤੋਂ।
ਹਾਂ,
ਸੜਕ ਕਿੰਨੂੰ ਪੈਰ ਜਾਂਦੀਆਂ ਨੇ।
ਇਹ ਉੱਤੋਂ ਨੇ ਆਹ ਦੇਖੋ, ਪੂਰੀਆਂ ਵੱਡੀਆਂ ਨੇ ਪੈੜਾਂ ਹੈ।
ਅੱਛਾ, ਆਹ ਤਾਂ ਇਹਦੇ ਵੀਡੀਓ ਬਣਾਈ ਵੀ ਹੈ।
ਹੂੰ, ਇਹ ਤਾਂ ਵੀਡੀਓ ਬਣਾਈ ਹੈ।
ਹੈ ਗਿੱਲ ਸਾਹਿਬ।
ਹਾਂ।
ਆ ਜਮਾ ਨਵਾਲੀਆਂ ਦੀ ਨਾ ਤਾਜੇ ਦਾ ਆ ਜਮਾ ਪੈੜ ਨੂੰ ਇੱਥੋਂ ਇੱਥੋਂ ਗਾਹਾਂ ਨਹੀਂ ਗਿਆ ਤਾਂ ਕੁੱਤੇ ਮਗਰੀ ਮੁੜਿਆ ਇੱਥੋਂ ਗਾਹਾਂ ਨੂੰ ਆਹ ਲੰਘਿਆ।
ਅਸੀਂ ਤਾਂ ਕਹਿਣਾ ਯਾਰ ਐਡੀ ਪੈੜ ਜਾਂ ਤਾਂ ਫਿਰ ਇਹ ਗੱਲ ਹੋ ਸਕਦੀ ਆ, ਜਿਵੇਂ ਉਦਣੇ ਜੰਗਲਾਤ ਮਹਿਕਮੇ ਵਾਲਿਆਂ ਨੇ ਗੱਲ ਕਹੀ ਸੀਗੀ। ਇੱਧਰ ਮੇਰੀ ਗੱਲ ਸੁਣੋ ਸਾਰੇ ਆ ਕੇ, ਇੱਧਰਲੇ ਪਾਸੇ ਖੜੋ। ਜਿਵੇਂ ਉਦਣੇ ਜੰਗਲਾਤ ਮਹਿਕਮੇ ਵਾਲਿਆਂ ਨੇ ਗੱਲ ਕਹੀ ਸੀਗੀ, ਕਹਿੰਦੇ ਵੀ ਇਹ ਆਪਦੀ ਲੋਕੇਸ਼ਨ ਤੋਂ ਤੀਹ ਕਿਲੋਮੀਟਰ ਦੂਰ ਕਿਤੇ ਵੀ ਸ਼ਿਕਾਰ ਦੀ ਭਾਲ ਦੇ ਵਿੱਚ ਜਾ ਕੇ ਆ ਕੇ ਮੁੜ ਕੇ ਉੱਥੇ ਹੀ ਜਾ ਸਕਦਾ ਹੈ।
ਇਹ ਵੀ ਮੈਂ ਮੈਂ ਤੁਹਾਨੂੰ ਦੱਸਦਾ ਗੱਲ ਜੀ ਇਹ।
ਹਾਂ।
ਉਹ ਉਹ ਮੱਕੀ ਦਾ ਖੂੰਜਾ ਜੀਰੀ ਦਾ।
ਹਾਂ।
ਉੱਥੇ ਮੈਂ ਨੱਕਾ ਪੋਚਿਆ ਸੀਗਾ।
ਹਾਂ।
ਨੱਕਾ ਪੋਚ ਕੇ ਮੈਂ ਹੋ ਜਿਹੜਾ ਪੈਪ ਜਾਂਦਾ ਚਿੱਟਾ ਸਾ ਦੋ ਕਿੱਲੇ ਦੇ ਬਾਹੂ।
ਹਾਂ।
ਉੱਥੋਂ ਮੈਂ ਵਾਪਸ ਮੁੜ ਗਿਆ, ਮਗਰ ਨਹੀਂ ਝਾਕਿਆ ਮੈਂ। ਉਹ ਜਿਹੜਾ ਨੱਕਾ ਪੋ- ਪੋਚਿਆ ਸੀ, ਉਹਦੇ ਉੱਤੇ ਖੜ ਕੇ ਦੁਬਾਰੇ ਫਿਰ ਮੱਕੀ 'ਚ ਮੁੜਿਆ। ਦੇਖਿਆ ਮੈਂ ਦੇਖਿਆ, ਮਗਰ ਨਹੀਂ ਝਾਕਿਆ ਮੈਂ। ਉਹ ਨੱਕਾ ਜਿਹੜਾ ਪੋਚਿਆ ਸੀ, ਉਸੇ ਟਾਈਮ ਹੀ ਪ-
ਉਸੇ ਟਾਈਮ ਹੀ ਦੇਖਿਆ।
ਉਸੇ ਟਾਈਮ ਹੀ।
ਉਸੇ ਟਾਈਮ ਪੈੜਾਂ
ਉੱਥੇ ਹੀ ਉਹ ਬੰਦੇ ਨੇ ਜਾਮਣ ਵਾਲੇ ਨੇ ਉੱਥੇ ਉਹ ਦੇਖਿਆ ਸੀਗਾ।
ਉੱਥੇ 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 ਉਹਨੇ ਉੱਥੇ ਦੇਖਿਆ ਗਾ।
ਉਹਨੇ ਹੱਥ ਨਹੀਂ ਦੇਖਿਆ।
ਨਾ, ਤੜਕੇ ਦੇਖਿਆ ਤੂੰ ਅਸੀਂ।
ਇਸ ਟਾਈਮ ਇਸ ਟਾਈਮ ਨੱਕਾ ਮਾਰ ਕੇ ਗਏ ਤੂੰ।
ਇਸ ਟਾਈਮ ਸਾਢੇ ਛੇ ਵਜੇ ਦਾ ਟਾਈਮ ਸੀ।
ਤੁਸੀਂ ਇਸ ਟਾਈਮ ਇੱਥੇ ਦੇਖਿਆ?
ਹਾਂ, ਸਾਢੇ ਛੇ ਵਜੇ।
ਮੰਨ ਲਓ ਤੁਸੀਂ ਕਹਿੰਦੇ ਵੀ ਉਦੋਂ ਪੈੜਾਂ ਦੀ ਉਹ ਤੀ ਵੀ ਉੱਥੋਂ ਵਾਪਸ ਮੁੜਿਆ ਪਿਆ।
ਪੈੜਾਂ ਕੀ
ਵੀ ਐ ਵੀ ਦਿਨੇ ਤਾਂ ਜਾਨਵਰ ਦਿਨੇ ਤਾਂ ਜਾਨਵਰ ਆਉਂਦਾ ਨਹੀਂ ਯਾਰ।
ਉਹਨੇ ਮੰਨ ਲਾ ਉੱਥੇ ਦੇਖਿਆ। ਹਾਂ।
ਨਿਕਲ ਦਿਨੇ ਜਾਊ ਤਾਂ ਲੋਕ ਤੁਰੇ ਫਿਰਦੇ ਨੇ।
ਜਿਹੜਾ ਨੱਕਾ ਪੋਚਿਆ ਜਮਾ ਤਾਜ਼ਾ ਪੋਚ ਕੇ ਗਿਆ ਸੀ ਨੱਕਾ।
ਹਾਂ।
ਤੇ ਉਹਦੀ ਅੰਦਰੋਂ ਨਿਕਲਿਆ ਤਾਂ ਥੋੜਾ ਥੋੜਾ ਹੀ ਆ ਇਹ, ਮੈਂ ਲੱਗਦਾ ਕਰਮ ਅੱਧੀ ਕਰਮ ਹੋਣੀ, ਅੱਧੀ ਕਰਮ ਨਿਕਲਿਆ ਅੰਦਰੋਂ।
ਅੱਛਾ।
ਮੈਂ ਪੈਪ ਕੋਲੋਂ ਮੈਂ ਨਾ ਦੋ ਢਾਈ ਮਿੰਟਾਂ ਚ ਮਗਰ ਮੁੜਿਆ ਮੈਂ ਉੱਥੋਂ ਉਸੇ ਰਾਹ, ਉੱਥੇ ਪੈੜਾਂ ਪੈਂਦੀ।
ਅਸੀਂ ਦੇਖ ਕੇ ਵੀ ਆਏ ਸਾਰੇ।
ਸਾਰੇ ਦੇਖ ਕੇ ਵੀ ਆਏ।
ਹਾਂ।
ਕੋਈ ਪਤਾ ਨਹੀਂ ਲੱਗਿਆ ਵਿੱਚ ਦੇਖਿਆ ਤਾਂ ਨਹੀਂ ਹੈਗਾ, ਜਾਣੀ ਪੈੜਾਂ ਹੀ ਅਹ,
ਉਧਰ ਅੱਡਾ
ਕੋਈ ਹੋਰ ਆਲੇ ਦੁਆਲੇ ਕਿਸੇ ਦੇ ਕੁੱਤੇ ਗਾਇਬ ਹੋਏ ਹੋਣ, ਕਿਸੇ ਦਾ ਕੋਈ ਪਸ਼ੂ ਡੰਗਰ ਨੂੰ ਕੋਈ ਹੋਰ?
ਡੰਗਰਾਂ ਨੂੰ ਤਾਂ ਕੁਝ ਨਹੀਂ ਹੋਇਆ, ਕੁੱਤੇ।
ਮੰਨ ਲਓ ਤੁਸੀਂ ਕੁੱਤੇ ਕਹਿੰਦੇ ਹੋ ਬਾਈ।
ਕੁੱਤਾ ਨਹੀਂ ਘੱਟ ਨਹੀਂ।
ਕਿੱਥੇ ਰਹਿੰਦੀ ਕੁੱਤੇ ਉਹ?
ਉਹ ਮੋਟਰ ਤੇ ਉਹ ਟੋਬਾ ਨਹੀਂ ਆ?
ਹਾਂ।
ਉਹਦੇ ਪਰਲੇ ਪਾਸੇ ਉਹ ਉੱਥੇ ਸੀਗੇ ਤਿੰਨ ਚਾਰ ਕੁੱਤੇ। ਉਹ ਮੋਟਰ ਵਾਲੇ ਨੇ ਆਪ ਦੱਸਿਆ ਮੈਨੂੰ।
ਹੂੰ।
ਉਹ ਕਹਿੰਦੇ ਵੀ ਤਿੰਨ ਕੁੱਤੇ
ਹੈ ਨਹੀਂ, ਗਾਇਬ ਨੇ ਕੁੱਤੇ, ਡਰ ਕੇ ਭੱਜ ਗਏ ਕਿਸੇ
ਤੇ ਦੋ ਕੁੱਤੇ ਸੀਗੇ ਜਿਹੜੇ ਜਿਵੇਂ ਜੋਟੀ ਸੀ, ਉਹਨਾਂ ਚੋਂ ਇੱਕ ਰਹਿ ਗਿਆ।
ਉਹਨਾਂ ਚ ਇੱਕ ਰਹਿ ਗਿਆ। ਯਾਰ ਮੈਂ ਤਾਂ ਆਪ ਡਰੀ ਜਾਂਦਾ ਭਰਾਵਾ, ਮੇਰੇ ਖੇਤ ਕੁੱਤੇ ਹੁੰਦੇ ਆਗੇ, ਮੈਂ ਉਹਨਾਂ ਨੂੰ ਪਿੰਜਰੇ ਚ ਲਾਇਆ ਕਰਾਂ ਬਾਈ।
ਪੱਠੇ ਵੱਢਣ ਜਾਂਦੇ ਕੁੱਤੇ ਆਪਣੇ ਪਿੱਛੇ ਆ ਜਾਂਦੇ ਇਹ ਕੁੱਤੇ ਪਿੱਛੇ ਵੀ ਨਹੀਂ ਜਾਂਦੇ ਹੁਣ ਜਿਵੇਂ।
ਜਿਹੜੇ ਆਪਣੇ-
ਅੱਛਾ।
ਹਾਂ, ਪੱਠੇ ਵੱਢਣ ਜਾਂਦੇ ਆਪਾਂ ਉਧਰ, ਇੰਨੇ ਪਿੱਛੇ ਜਾਣਾ ਨਹੀਂ ਇਹਨਾਂ ਨੇ ਕੁੱਤੇ ਕੁੱਤੇ ਨੇ ਕਿਸੇ
ਬੜਾ ਯਾਰ ਪੰਗਾ। ਆ ਜਾਓ ਇੱਧਰ ਹੋਰ ਦੇਖੋ, ਜੇ ਕਿਤੇ ਇੱਧਰਲੇ ਪਾਸੇ ਹੋਰ ਹੋਈਆਂ ਨਾ ਪੈੜਾਂ ਬਾਈ, ਉਧਰ ਦੇਖੋ ਜੇ ਹੋ ਉਧਰ ਖਬਰ ਪੱਕੇ ਥਾਵੇਂ ਨਹੀਂ। ਇਹ ਹੋਈਆਂ ਰਾਤ ਨੂੰ ਨੇ ਹੈ, ਕੱਲ ਆਥਣ ਦੀਆਂ, ਕੱਲ ਹੱਥ ਨੇ।
ਇਹ ਸਾਡੇ ਤਿੰਨ ਚਾਰ ਦਿਨ ਹੋ ਗਏ, ਅਹ, ਜਿਹੜੇ ਘਰਾਂ ਕੋਲੇ ਚਾਰ ਕੁੱਤੇ ਨੇ, ਚਾਰਾਂ ਚ ਇੱਕ ਵੀ ਚੂਹ ਨਹੀਂ ਕਰਦਾ ਰਾਤ ਨੂੰ।
ਅੱਛਾ।
ਜਮਾਂ ਨਹੀਂ ਭੌਂਕਦੇ ਹੈਗੇ।
ਮੇਰਾ ਤਾਂ ਆਪ ਯਾਰ ਦਿਲ ਡਰ ਆ। ਕੀ ਬੀਜਿਆ ਪਿਆ?
ਇਹ ਤਾਂ ਹੁਣ ਆਪ ਕੇ ਯਾਰ।
ਅੱਛਾ, ਅਸੀਂ ਤਾਂ ਕਹਿਣੇ ਆ ਯਾਰ ਚਿੰਤਾ ਦਾ ਵਿਸ਼ਾ ਬਾਈ ਯਾਰ, ਇੰਨਾ ਉਹ ਵੀ ਸਿਸਟਮ ਹੋਈ ਕੀ ਜਾਂਦਾ ਮੇਰੇ ਪੁੱਤ ਦੇ ਦਾ, ਦੇਖਣ ਵਾਲਾ ਵੀ ਅਗਲਾ ਆਹ ਮੋਰ ਰਹਿੰਦਾ ਤੇ ਮੋਰ ਹੈ।
ਨਹੀਂ, ਮੋਰ ਨਹੀਂ, ਇਹ ਢੋਡਰਕਾਂ ਜਿਹੇ ਨਹੀਂ ਹੁੰਦੇ ਜਿਹੜੇ।
ਹਾਂ।
ਉਹਨਾਂ ਦੇ ਪੈਰਾਂ ਦੇ।
ਅੱਛਾ।
ਇਹਦਾ ਮੇਰਾ ਉਹ ਕੰਮ ਹੋ ਗਿਆ ਕਰਾਂ, ਵਾਲ ਕੱਟਣ ਵਾਲੀ ਨਹੀਂ, ਵਾਲ ਕੱਟਣ ਵਾਲੀ।
ਹਾਂ।
ਉਹ ਕੰਮ ਹੋਇਆ ਪਿਆ।
ਅਸੀਂ ਤਾਂ ਕਹਿਣਾ ਕੀ ਸਮਝੀਏ ਹੁਣ ਵੀ ਇਹ ਕੀ ਸਿਸਟਮ ਆ, ਕੀ ਚੀਜ਼ ਹੈ।
ਕਿੱਧਰੋਂ? ਤੁਸੀਂ ਨਾ ਐ ਕਰੋ, ਜਿਵੇਂ ਹੱਥ ਨੇ ਹਨਾ, ਕੋਈ ਇਹੋ ਜੀ ਚੀਜ਼ ਹੋਵੇ, ਜਿਵੇਂ ਮੈਨੂੰ ਅੱਜ ਬੰਦੇ ਨੇ ਦੱਸੀ ਗੱਲ, ਯੂਪੀ ਚੋਂ ਫੋਨ ਆਇਆ ਤੇ ਆਪਣੇ ਕੋਈ ਪ੍ਰੋਫੈਸਰ ਸਾਹਿਬ ਨੇ ਚੰਡੀਗੜ੍ਹ ਮੋਹਾਲੀ ਯੂਨੀਵਰਸਿਟੀ 'ਚ, ਤੇ ਉਹ ਕਹਿੰਦੇ ਵੀ ਇਹ ਭੱਜਦਾ ਸ਼ੋਰ ਗੁੱਲ ਨਾਲ, ਖੜਕਾ ਕਰਨ ਨਾਲ, ਜਿਵੇਂ ਢੋਲ ਵੱਜਣ ਲੱਗਦਾ ਹੋਰ ਆ। ਆਹ ਤਾਂ ਕੁੱਤੇ ਹੀ ਲੱਗਦੀ ਹੈ ਯਾਰ।
ਆਹ ਦੇ ਆਹ ਸਾਬ ਆ ਇੱਥੋਂ ਹੋ ਗਿਆ।
ਆਹ ਤਾਂ ਕੁੱਤੇ ਦੀ।
ਆਹੀਂ ਕਹਿੰਦੇ ਇਹ ਤਾਂ ਕੁੱਤੇ ਦੀ ਹੈ।
ਆਹ ਦੇ ਪੈੜ।
ਇਹ ਤਾਂ ਕੁੱਤੇ ਦੀ ਆ ਬਾਈ।
ਕੁੱਤੇ ਦੀ ਨਹੀਂ ਹੈਗੀ, ਨੌ ਨੇ ਆਹ ਤੇ ਨੌ ਦੀ ਇਹਦੇ ਵਿੱਚ, ਆਹ ਦੇ ਨੌ।
ਨੌ ਤਾਂ ਇੰਨੇ ਕੁ ਇਹ ਨਹੀਂ ਉਹਦੀ ਹੈਗੀ। ਨਹੀਂ ਨਹੀਂ, ਇਹ ਕਰਨੈਲ ਬਾਈ, ਇਹ ਪੈੜ ਨਹੀਂ ਹੈਗੀ ਉਹਦੀ। ਹਾਂ।
ਉਹ ਵਧੀਆ ਤਾਂ ਬਰੀਕ ਆ ਤੇ ਛੋਟੀ ਆ।
ਜਾਂ ਫਿਰ ਐ ਹੋ ਸਕਦਾ ਮੇਰੇ ਨਾਲ ਕੁੱਤੇ ਦੇ, ਜਿਵੇਂ ਤੁਸੀਂ ਕਹਿੰਦੇ ਹੋ ਮੰਗਰ ਹਨਾ।
ਆਹ ਤੇ ਨਰਾਲੀਆਂ ਪੈੜਾਂ ਨੇ ਯਾਰ।
ਜੇ ਇਹ ਵੀ ਗੱਲ ਹੋ ਸਕਦੀ ਵੀ ਕੁੱਤੇ ਆ ਇਧਰ ਐਂ ਦੇਖ, ਕਿਸੇ ਤੁਸੀਂ ਇੱਕ ਐਂ ਦੇਖੋ ਵੀ ਕਿਤੇ ਕੋਈ ਪ- ਜਾਨਵਰ ਭੰਦੋਲਿਆ ਹੋਵੇ, ਕਿਤੇ ਕੋਈ ਹੋਰ ਹੋਵੇ, ਉਹ ਚੀਜ਼ ਦੀ ਗੌਰ ਕਰੋ।
ਉਹ ਢੋਲੇ ਦਾ ਹੁਣ ਗੌਰ ਕਰਾਂਗੇ, ਹੁਣ ਜੋ ਕੋਈ ਦੇਖ ਰਿਹਾ ਆਪ ਵੀ।
ਉਹ ਸਾਡੇ ਉੱਥੇ ਚਰੀ ਵੱਡੀ ਆ ਗੱਲ, ਉਹ ਲਿਟਿਆ ਹੋਇਆ।
ਚਰੀ ਚ ਲਿਟਿਆ ਹੋਇਆ।
ਭਾਵੇਂ ਆਪਣਾ ਮੈਂ ਇਸ ਨਹੀਂ ਲਿਟੇ ਹੁੰਦੀ।
ਹਾਂ।
ਅੱਧੀ ਦੀ ਗੱਲ ਮੈਂ ਵੱਢ ਕੇ ਲਿਆ ਜੀ।
ਕਿੱਥੇ?
ਉਹ ਚਰੀ ਹੁਣ ਮੈਂ ਵੱਢਤੀ ਗੱਲ ਉਹ।
ਨਹੀਂ ਫਿਰ ਉਹਦੀ ਉਹਦੀ ਵੀਡੀਓ ਕਿਉਂ ਨਹੀਂ ਬਣਾਈ ਹੈਗੀ?
ਉਹ ਤਾਂ ਅੱਜ ਅੱਜ ਗਏ।
ਸੋਨੂੰ ਐ ਹੋ ਵੀ ਕਿਤੇ ਕੋਈ ਊਣਾ ਲੇਟਿਆ ਹੋਵੇ ਵੀ ਲੈ ਉਹ ਐ ਆਹ ਵੀ ਊਂ ਵੀ ਜਿਵੇਂ ਬੱਬੂ ਮਾਨ ਕਹਿੰਦਾ ਹੁੰਦਾ ਇਹ ਆ।
ਪਰਸੋਂ ਦੇ
ਇਹਦਾ ਜਰਾ ਐ ਵੀ ਚੀਜ਼ ਇੱਕੋ ਹੋ ਸਕਦੀ ਆ ਵੀ ਗੇੜੇ ਗੂੜੇ ਦੇ ਗਿਆ ਹੋ, ਕੋਈ ਵੱਡੀ ਗੱਲ ਨਹੀਂ ਹੈਗੀ।
ਇੱਧਰ ਗਾਹਾਂ ਨਹੀਂ ਹੈਗੀ, ਇੱਧਰ ਗਾਹਾਂ ਨਹੀਂ।
ਪਹਿਲਾਂ ਤਾਂ
ਇੱਧਰ
ਇੱਥੇ ਮੁੜਿਆ ਹੋਇਆ।
ਪਹਿਲਾਂ ਤਾਂ ਅਸੀਂ ਵੀ ਮਖੌਲ ਚ ਹੀ ਲੈਂਦੇ ਦੀ ਗੱਲ ਨੂੰ।
ਹਾਂ।
ਪਰਸੋਂ ਦੇ ਅਸੀਂ ਵੀ
ਗੱਲ ਉਹੀ ਆ ਨਾ, ਹਰੇਕ ਬੰਦਾ ਮਖੌਲ 'ਚ ਹੀ ਜਾਂਦਾ। ਹੁਣ ਤਾਂ ਜੇ ਮੰਨ ਲਾ ਤੂੰ ਦਰਸ਼ਨ ਕਰ ਲੈ, ਐ ਨਹੀਂ ਪਤਾ ਬੁਖਾਰ ਹੀ ਨਾ ਉਤਰਨ ਨੂੰ ਹਟਿਆ ਹੋਵੇ ਕੋਈ, ਕਿਤੇ ਮੰਨ ਲਾ ਕੋਈ ਲਹੂ ਲੂਹੂ ਮਾੜਾ ਮੋਟਾ।
ਆਹ ਤੇ ਜਮਾਂ ਨਰਾਲੀਆਂ ਪੈੜਾਂ ਗਾਹਾਂ।
ਵੀ ਐ ਕਿਤੇ ਕੋਈ ਲਹੂ ਲੂਹੂ ਮਾੜਾ ਮੋਟਾ, ਕੋਈ ਹੋਰ ਕਿਸੇ ਜਾਨਵਰ ਦੀ ਜੱਤ, ਕਿਸੇ ਦਾ ਕੁਝ ਹੋਰ, ਇਹ ਚੀਜ਼ਾਂ ਦੀ ਗੌਰ ਰੱਖੋ।
ਜੀਰੀ ਲੱਗੀ ਵੀ ਆ, ਜੀਰੀ ਚ ਕੁੱਤਾ ਫੜ ਲਿਆ, ਉਹ ਚ ਲਹੂ ਦਾ ਪਤਾ ਹੀ ਨਹੀਂ ਲੱਗਦਾ।
ਨਹੀਂ ਬਈ, ਜੱਤ ਜੁੱਤ ਦਾ ਤਾਂ ਪਤਾ ਲੱਗ ਹੀ ਜਾਂਦਾ ਨਾ, ਜਿਵੇਂ ਉੱਥੇ ਭੱਠਲਾਂ ਦੇ ਇੱਕ ਮੁੰਡੇ ਨੇ ਉਹ ਕਰਿਆ ਸੀ, ਕਹਿੰਦਾ ਬਈ ਸਾਡੇ
ਜਮਾਂ ਪੈੜਾਂ ਧੁਰ ਤੱਕ ਨਰਾਲੀਆਂ ਖੁੱਲਦਾ ਗਿਆ।
ਕਹਿੰਦਾ ਜੀ ਬਈ ਸਾਡੇ
ਆ ਦੇ ਆ ਤਾਂ ਹੁਣ ਗਿੱਲਾ ਥੋਂ ਵੀ ਨਹੀਂ ਬਾਲਾ।
ਇੱਥੋਂ ਇੱਥੋਂ ਇੱਥੇ ਹੀ ਮਗਰ ਮੁੜਿਆ ਆਇਆ ਕੁੱਤੇ। ਇਹਦੇ ਤਹਾਂ ਨਹੀਂ ਹੈਗੀਆਂ ਪੈੜਾਂ।
ਇਹਦਾ ਯਾਰ ਨਿੱਗਰ ਆ ਨਾ ਇਹ ਚੀਜ਼, ਐਡੀ ਬਾਹਲੀ ਹੌਲੀ ਵੀ ਹੈ ਨਹੀਂ।
ਇੱਕ ਰਾਤ ਦੀ।
ਆ ਨੇ ਉਹ ਪੰਜੇ ਚੌੜੇ ਨੇ ਉਹ।
ਹੂੰ।
ਜਿਵੇਂ ਆਹ ਤਾਂ ਆਪਾਂ ਜੇ ਮੰਨ ਲਈਏ ਵੀ ਆਹ ਤਾਂ ਕੋਈ ਹਨਾ ਹੌਲਾ ਜਾਨਵਰ ਹੈ ਨਹੀਂਗਾ।
ਆ ਜਾਓ ਆਪਾਂ ਉਧਰਲੇ ਪਾਸੇ ਦੇਖਦੇ ਹਾਂ, ਹੋ ਤੁਹਾਡੇ ਘਰਾਂ ਕਣੀ ਆਹ ਤੇ ਜਿਵੇਂ ਆਹ ਪੂਰਾ ਚੌੜਾ ਪੰਜਾ।
ਪੂਰੇ ਚੌੜੇ
ਆਹ ਦੇ ਕਿੱਡਾ ਪੰਜਾ।
ਹਾਂ।
ਆਹ ਦੇ। ਇੱਕ ਹੋਰ ਕਿਸੇ ਨੇ ਪਾਈ, ਕਹਿੰਦਾ ਬੱਕਰੀ ਦੀ ਪੈੜਾ, ਬੱਕਰੀ ਦੀ ਪੈੜਾ।
ਉਹ ਯਾਰ ਲੋਕ ਤਾਂ ਨਾ ਉਹੀ ਗੱਲ ਐ, ਕਹਿੰਦੇ ਹੁੰਦੇ ਨੇ ਜੀ-
ਉਹਨਾਂ ਕੋਲ ਡੰਗਰੀ ਉਹਨਾਂ ਦੇ ਬੱਕਰੀ
ਹਾਂ, ਜਿਹਦੇ ਘਰੇ ਬਈ ਅੱਗ ਲੱਗੀ ਹੁੰਦੀ ਆ ਉਹਨੂੰ ਪਤਾ ਲੱਗਦਾ ਹੁੰਦਾ ਮੇਰਾ ਸਾਲਾ ਵੀ ਕੀ ਸਿਸਟਮ ਹੈ। ਦੂਜੇ ਬੰਦੇ ਨੂੰ ਤਾਂ ਐਂ ਲੱਗਦਾ ਹੁੰਦਾ ਵੀ ਚੌੜਾ ਖਾਣੀ ਇਹ।
ਉਹਨੂੰ ਪਾਏ ਫਜੇ ਬੱਕਰੀ ਦੇ ਨੌ ਨੌ ਹੁੰਦੇ ਨੇ।
ਕਿਸੇ ਦਾ ਨੁਕਸਾਨ ਹੋਵੇ ਭਾਵੇਂ।
ਗੱਲ ਤਾਂ ਇਹ- ਇਹੀ ਗੱਲ ਆ ਬਈ ਵੱਡੀ।
ਇਹ ਆਪਾਂ ਨੂੰ ਕਿਹੜਾ ਸੌਂਕ ਆ, ਪਤਾ ਕਹਿੰਦੇ ਵੀ ਬਚਾ ਰੱਖੋ ਇਹਦਾ।
ਤਾਂ ਹੀ ਤਾਂ ਜਦੋਂ ਮੈਨੂੰ ਪਤਾ ਲੱਗਿਆ, ਠੇਕੇਦਾਰ ਨੇ ਦੱਸਿਆ, ਕਹਿੰਦਾ ਤੂੰ ਕਰਨੈਲ ਭਾਲਦਾ ਫਿਰਦਾ ਸੀ ਵੀ ਐਂ ਕਰਕੇ ਵੀ ਕਹਿੰਦਾ ਉਹਨਾਂ ਦੇ ਉੱਥੇ ਪੈੜਾਂ ਦਿਖੀਆਂ ਨੇ। ਮੈਂ ਬਾਈ ਖੇਤ ਨੂੰ ਗੱਡੀ ਮੋੜੀ ਮੋੜੀ ਹਨਾ, ਉਹਦੀ ਰੋਡ ਤੋਂ ਹੀ ਇੱਧਰ ਨੂੰ ਗੱਡੀ ਹੱਕਦੀ। ਮੈਂ ਕਿਹਾ ਚੱਲ ਵੀ ਭਰਾਵਾ ਆਪਣੇ ਆਪਦੇ ਬੰਦੇ ਨੇ ਵੀ ਉਹਨਾਂ ਕੋਲੇ ਚੱਲ ਕੇ ਆਈਏ।
ਇਹ ਐਂ ਦੇਖੋ ਆਲੇ ਦੁਆਲੇ ਵੀ ਕਿਤੇ ਕੋਈ ਜਾਨਵਰ ਮਧੋਲਿਆ ਹੋਵੇ। ਇੱਧਰ ਹੋਰ ਦੇਖੋ ਜੇ ਕਿਤੇ ਇੱਧਰਲੇ ਪਾਸੇ ਹੋਰ ਹੋਈਆਂ ਨਾ ਪੈੜਾਂ ਬਾਈ, ਉਧਰ ਦੇਖੋ ਜੇ ਉਹ ਉਧਰ ਖਬਰਾਂ ਪੱਕੇ ਥਾਵੇਂ ਨਹੀਂ, ਇਹ ਹੋਈਆਂ ਰਾਤ ਨੂੰ ਨੇ ਹੈ ਕੱਲ ਆਥਣ ਦੀਆਂ, ਕੱਲ ਆਥਣੇ।
ਇਹ ਸਾਡੇ ਤਿੰਨ ਚਾਰ ਦਿਨ ਹੋ ਗਏ, ਅਹ ਜਿਹੜੇ ਘਰਾਂ ਕੋਲੇ ਚਾਰ ਕੁੱਤੇ ਨੇ, ਚਾਰਾਂ ਚ ਇੱਕ ਵੀ ਚੂਹ ਨਹੀਂ ਕਰਦਾ ਰਾਤ ਨੂੰ।
ਅੱਛਾ।
ਜਮੇ ਨਹੀਂ ਭੌਂਕਦੇ ਹੈਗੇ।
ਮੇਰਾ ਤਾਂ ਆਪ ਯਾਰ ਦਿਲ ਡਰ ਆ ਕੀ ਬੀਜਿਆ ਪਿਆ।
ਇਹ ਤਾਂ ਹੁਣ ਆਪ ਕੇ ਯਾਰ।
ਅੱਛਾ, ਅਸੀਂ ਤਾਂ ਕਹਿਣੇ ਆ ਯਾਰ ਚਿੰਤਾ ਦਾ ਵਿਸ਼ਾ ਬਾਈ ਯਾਰ, ਇੰਨਾ ਉਹ ਵੀ ਸਿਸਟਮ ਹੋਈ ਕੀ ਜਾਂਦਾ ਮੇਰੇ ਪੁੱਤ ਦੇ ਦਾ ਦੇਖਣ ਵਾਲਾ ਵੀ ਅਗਲਾ। ਆਹ ਮੋਰ ਰਹਿੰਦਾ ਤੇ ਮੋਰ ਹੈ।
ਨਹੀਂ ਮੋਰ ਨਹੀਂ, ਇਹ ਢੋਡਰਕਾਂ ਜੀ ਨਹੀਂ ਹੁੰਦੇ ਜਿਹੜੇ।
ਹਾਂ।
ਉਹਨਾਂ ਦੇ ਪੈਰਾਂ ਦੇ।
ਅੱਛਾ।
ਇਹਦਾ ਮੇਰਾ ਉਹ ਕੰਮ ਹੋ ਗਿਆ ਕਰਾਂ ਵਾਲ ਕੱਟਣ ਵਾਲੀ ਨਹੀਂ, ਵਾਲ ਕੱਟਣ ਵਾਲੀ।
ਹਾਂ।
ਉਹ ਕੰਮ ਹੋਇਆ ਪਿਆ।
ਅਸੀਂ ਤਾਂ ਕਹਿਣਾ ਕੀ ਸਮਝੀਏ ਹੁਣ ਵੀ ਇਹ ਕੀ ਸਿਸਟਮ ਆ, ਕੀ ਚੀਜ਼ ਹੈ। ਕਿੱਧਰੋਂ ਤੁਸੀਂ ਨਾ ਐ ਕਰੋ, ਜਿਵੇਂ ਹੱਥ ਨੇ ਆ ਹਨਾ, ਕੋਈ ਇਹੋ ਜੀ ਚੀਜ਼ ਹੋਵੇ, ਜਿਵੇਂ ਮੈਨੂੰ ਅੱਜ ਬੰਦੇ ਨੇ ਦੱਸੀ ਗੱਲ, ਯੂਪੀ ਚੋਂ ਫੋਨ ਆਇਆ ਤੇ ਆਪਣੇ ਕੋਈ ਪ੍ਰੋਫੈਸਰ ਸਾਹਿਬ ਨੇ ਚੰਡੀਗੜ੍ਹ ਮੋਹਾਲੀ ਯੂਨੀਵਰਸਿਟੀ 'ਚ, ਤੇ ਉਹ ਕਹਿੰਦੇ ਵੀ ਇਹ ਭੱਜਦਾ ਸ਼ੋਰ ਗੁੱਲ ਨਾਲ, ਖੜਕਾ ਕਰਨ ਨਾਲ, ਜਿਵੇਂ ਢੋਲ ਵੱਜਣ ਲੱਗਦਾ ਹੋਰ ਆ। ਆਹ ਤਾਂ ਕੁੱਤੇ ਹੀ ਲੱਗਦੀ ਹੈ ਯਾਰ।
ਆਹ ਸਾਬਾ ਇੱਥੋਂ ਹੋ ਗਿਆ ਹੋਇਆ।
ਆਹ ਤਾਂ ਕੁੱਤੇ ਦੀ।
ਆਹੀਂ ਕਹਿੰਦੇ ਇਹ ਤਾਂ ਕੁੱਤੇ ਦੀ ਹੈ।
ਆਹ ਤੇ ਪੈੜਾ।
ਇਹ ਤਾਂ ਕੁੱਤੇ ਦੀ ਆ ਬਾਈ।
ਕੁੱਤੇ ਦੀ ਨਹੀਂ ਹੈਗੀ, ਨੌ ਨੇ ਆਹ ਤੇ ਨੌ ਦੀ ਇਹਦੇ ਵਿੱਚ, ਆਹ ਦੇ ਨੌ।
ਨੌ ਤਾਂ ਇੰਨੇ ਕੁ ਇਹ ਨਹੀਂ ਉਹਦੀ ਹੈਗੀ। ਨਹੀਂ ਨਹੀਂ, ਇਹ ਕਰਨੈਲ ਬਾਈ ਇਹ ਪੈੜ ਨਹੀਂ ਹੈਗੀ ਉਹਦੀ। ਹਾਂ।
ਖੁੱਬਦੀ ਆ ਤਾਂ ਬਰੀਕ ਆ ਤੇ ਛੋਟੀ ਆ।
ਜਾਂ ਫਿਰ ਐ ਹੋ ਸਕਦਾ ਮੇਰੇ ਨਾਲ ਕੁੱਤੇ ਦੇ ਜਿਵੇਂ ਤੁਸੀਂ ਕਹਿੰਦੇ ਹੋ ਮੰਗਰ ਹਨਾ,
ਆਹ ਤੇ ਨਰਾਲੀਆਂ ਪੈੜਾਂ ਨੇ ਯਾਰ।
ਜੇ ਇਹ ਵੀ ਗੱਲ ਹੋ ਸਕਦੀ ਵੀ ਕੁੱਤੇ ਆ ਇਧਰ ਐਂ ਦੇਖ ਕਿਸੇ ਤੁਸੀਂ ਇੱਕ ਐਂ ਦੇਖੋ ਵੀ ਕਿਤੇ ਕੋਈ ਪ- ਜਾਨਵਰ ਭੰਦੋਲਿਆ ਹੋਵੇ, ਕਿਤੇ ਕੋਈ ਹੋਰ ਹੋਵੇ, ਉਹ ਚੀਜ਼ ਦੀ ਗੌਰ ਕਰੋ।
ਉਹ ਢੋਲੇ ਦਾ ਹੁਣ ਗੌਰ ਕਰਾਂਗੇ, ਹੁਣ ਜੇ ਕੋਈ ਦੇਖ ਲਿਆ ਆਪ ਵੀ।
ਸਾਡੇ ਉੱਥੇ ਚਰੀ ਵੱਢੀ ਆ ਕੱਲ, ਉਹ ਲਿਟਿਆ ਹੋਇਆ ਭਾਵੇਂ ਆਪਾਂ ਮੈਂ ਇਸ ਨਹੀਂ ਲਿਟੇ ਹੁੰਦੀ।
ਚਰੀ ਚ ਲਿਟਿਆ ਹੋਇਆ।
ਹਾਂ।
ਅੱਧੀ ਵਜੇ ਦੀ ਗੱਲ, ਮੈਂ ਵੱਢ ਕੇ ਲਿਆ ਜੀ।
ਕਿੱਥੇ?
ਉਹ ਚਰੀ ਹੁਣ ਮੈਂ ਵੱਢਤੀ ਕੱਲ ਉਹ।
ਨਹੀਂ ਫਿਰ ਉਹਦੀ ਉਹਦੀ ਵੀਡੀਓ ਕਿਉਂ ਨਹੀਂ ਬਣਾਈ ਹੈਗੀ?
ਉਹ ਤਾਂ ਅੱਜ ਅੱਜ ਗਈ।
ਸੋਨੂੰ ਐ ਹੋ ਵੀ ਕਿਤੇ ਕੋਈ ਊਣਾ ਲੇਟਿਆ ਹੋਵੇ ਵੀ ਲੈ ਉਹ ਐ ਆਹ ਵੀ ਊਂ ਵੀ ਜਿਵੇਂ ਬੱਬੂ ਮਾਨ ਕਹਿੰਦਾ ਹੁੰਦਾ ਇਹ ਆ ਇਹਦਾ ਜਰਾ ਐ ਵੀ ਚੀਜ਼ ਇੱਕੋ ਹੋ ਸਕਦੀ ਆ ਵੀ ਗੇੜੇ ਗੂੜੇ ਦੇ ਗਿਆ ਹੋ, ਕੋਈ ਵੱਡੀ ਗੱਲ ਨਹੀਂ ਹੈਗੀ।
ਪਰਸੋਂ ਦੀ।
ਇੱਧਰ ਗਾਹਾਂ ਨਹੀਂ ਹੈਗੀ, ਇੱਧਰ ਗਾਹਾਂ ਨਹੀਂ।
ਪਹਿਲਾਂ ਤਾਂ
ਇੱਧਰ
ਇੱਥੇ ਮੁੜਿਆ ਹੋਇਆ।
ਪਹਿਲਾਂ ਤਾਂ ਅਸੀਂ ਵੀ ਮਖੌਲ ਚ ਹੀ ਲੈਂਦੇ ਦੀ ਗੱਲ ਨੂੰ।
ਹਾਂ।
ਪਰਸੋਂ ਦੇ ਅਸੀਂ ਵੀ
ਗੱਲ ਉਹੀ ਆ ਨਾ, ਹਰੇਕ ਬੰਦਾ ਮਖੌਲ 'ਚ ਹੀ ਜਾਂਦਾ। ਹੁਣ ਤਾਂ ਜੇ ਮੰਨ ਲਾ ਤੂੰ ਦਰਸ਼ਨ ਕਰ ਲੈ, ਐ ਨਹੀਂ ਪਤਾ ਬੁਖਾਰ ਹੀ ਨਾ ਉਤਰਨ ਨੂੰ ਹਟਿਆ ਹੋਵੇ ਕੋਈ, ਕਿਤੇ ਮੰਨ ਲਾ ਕੋਈ ਲਹੂ ਲੂਹੂ ਮਾੜਾ ਮੋਟਾ।
ਆਹ ਤੇ ਜਮਾਂ ਨਰਾਲੀਆਂ ਪੈੜਾਂ ਗਾਹਾਂ।
ਵੀ ਐ ਕਿਤੇ ਕੋਈ ਲਹੂ ਲੂਹੂ ਮਾੜਾ ਮੋਟਾ ਕੋਈ ਹੋਰ ਕਿਸੇ ਜਾਨਵਰ ਦੀ ਜੱਤ, ਕਿਸੇ ਦਾ ਕੁਝ ਹੋਰ, ਇਹ ਚੀਜ਼ਾਂ ਦੀ ਗੌਰ ਰੱਖੋ।
ਜੀਰੀ ਲੱਗੀ ਵੀ ਆ, ਜੀਰੀ ਚ ਕੁੱਤਾ ਫੜ ਲਿਆ, ਉਹ ਚ ਲਹੂ ਦਾ ਪਤਾ ਹੀ ਨਹੀਂ ਲੱਗਦਾ।
ਨਹੀਂ ਬਈ, ਜੱਤ ਜੁੱਤ ਦਾ ਤਾਂ ਪਤਾ ਲੱਗ ਹੀ ਜਾਂਦਾ ਨਾ, ਜਿਵੇਂ ਉੱਥੇ ਭੱਠਲਾਂ ਦੇ ਇੱਕ ਮੁੰਡੇ ਨੇ ਉਹ ਕਰਿਆ ਸੀ, ਕਹਿੰਦਾ ਬਾਈ ਸਾਡੇ
ਜਮਾਂ ਪੈੜਾਂ ਧੁਰ ਤੱਕ ਨਰਾਲੀਆਂ ਖੁੱਲਦਾ ਗਿਆ।
ਕਹਿੰਦਾ ਜੀ ਬਾਈ ਸਾਡੇ
ਆ ਦੇ ਆ ਤਾਂ ਹੁਣ ਗਿੱਲਾ ਥੋਂ ਵੀ ਨਹੀਂ ਬਾਲਾ।
ਹਾਂ, ਇੱਥੋਂ ਇੱਥੋਂ ਇੱਥੇ ਹੀ ਮਗਰ ਮੁੜਿਆ ਹੈ ਕੁੱਤੇ। ਇਹਦੇ ਤਾਹਾਂ ਨਹੀਂ ਹੈਗੀਆਂ ਪੈੜਾਂ।
ਇਹਦਾ ਯਾਰ ਨਿੱਗਰ ਆ ਨਾ ਇਹ ਚੀਜ਼, ਐਡੀ ਬਾਹਲੀ ਹੌਲੀ ਵੀ ਹੈ ਨਹੀਂ।
ਇੱਕ ਰਾਤ ਦੀ
ਆ ਰੇ ਉਹ ਪੰਜੇ ਚੌੜੇ ਨੇ ਉਹ।
ਹੂੰ।
ਜਿਵੇਂ ਆਹ ਤਾਂ ਆਪਾਂ ਜੇ ਮੰਨ ਲਈਏ ਵੀ ਆਹ ਤਾਂ ਕੋਈ ਹਨਾ ਹੌਲਾ ਜਾਨਵਰ ਹੈ ਨਹੀਂਗਾ।
ਆ ਜਾਓ ਆਪਾਂ ਉਧਰਲੇ ਪਾਸੇ ਦੇਖਦੇ ਹਾਂ, ਹੋ ਤੁਹਾਡੇ ਘਰਾਂ ਕਣੀ ਆਹ ਤੇ ਜਿਵੇਂ ਆਹ ਪੂਰਾ ਚੌੜਾ ਪੰਜਾ।
ਪੂਰੇ ਚੌੜੇ।
ਆਹ ਦੇਖ ਕਿੱਡਾ ਪੰਜਾ।
ਹਾਂ।
ਆਹ ਦੇਖ। ਉਹ ਇੱਕ ਹੋਰ ਕਿਸੇ ਨੇ ਪਾਈ, ਕਹਿੰਦਾ ਬੱਕਰੀ ਦੀ ਪੈੜ ਆ, ਬੱਕਰੀ ਦੀ ਪੈੜ ਆ।
ਉਹ ਯਾਰ ਲੋਕ ਤਾਂ ਨਾ ਉਹੀ ਗੱਲ ਐ, ਕਹਿੰਦੇ ਹੁੰਦੇ ਨੇ ਜੀ-
ਉਹਨਾਂ ਕੋਲ ਡੰਗਰੀ ਉਹਨਾਂ ਦੇ ਬੱਕਰੀ
ਹਾਂ, ਜਿਹਦੇ ਘਰੇ ਬਈ ਅੱਗ ਲੱਗੀ ਹੁੰਦੀ ਆ ਉਹਨੂੰ ਪਤਾ ਲੱਗਦਾ ਹੁੰਦਾ ਮੇਰਾ ਸਾਲਾ ਵੀ ਕੀ ਸਿਸਟਮ ਹੈ। ਦੂਜੇ ਬੰਦੇ ਨੂੰ ਤਾਂ ਐਂ ਲੱਗਦਾ ਹੁੰਦਾ ਵੀ ਚੌੜਾ ਖਣੀ ਇਹ।
ਉਹਨੂੰ ਪਾਏ ਫਜੇ ਬੱਕਰੀ ਦੇ ਨੌ ਨੌ ਹੁੰਦੇ ਨੇ।
ਕਿਸੇ ਦਾ ਨੁਕਸਾਨ ਹੋਵੇ ਭਾਵੇਂ।
ਗੱਲ ਤਾਂ ਇਹ- ਇਹੀ ਗੱਲ ਆ ਬਈ ਵੱਡੀ।
ਇਹ ਆਪਾਂ ਨੂੰ ਕਿਹੜਾ ਸ਼ੌਂਕ ਆ, ਪਤਾ ਕਹਿੰਦੇ ਵੀ ਬਚਾ ਰੱਖੋ।
ਤਾਂ ਹੀ ਤਾਂ ਜਦੋਂ ਮੈਨੂੰ ਪਤਾ ਲੱਗਿਆ, ਠੇਕੇਦਾਰ ਨੇ ਦੱਸਿਆ, ਕਹਿੰਦਾ ਤੂੰ ਕਰਨੈਲ ਭਾਲਦਾ ਫਿਰਦਾ ਸੀ ਵੀ ਐਂ ਕਰਕੇ ਵੀ ਕਹਿੰਦਾ ਉਹਨਾਂ ਦੇ ਉੱਥੇ ਪੈੜਾਂ ਦਿਖੀਆਂ ਨੇ। ਮੈਂ ਬਾਈ ਖੇਤ ਨੂੰ ਗੱਡੀ ਮੋੜੀ ਮੋੜੀ ਹਨਾ, ਉਹਦੀ ਰੋਡ ਤੋਂ ਹੀ ਇੱਧਰ ਨੂੰ ਗੱਡੀ ਹੱਕਦੀ। ਮੈਂ ਕਿਹਾ ਚੱਲ ਵੀ ਭਰਾਵਾ ਆਪਣੇ ਆਪਦੇ ਬੰਦੇ ਨੇ ਵੀ ਉਹਨਾਂ ਕੋਲੇ ਚੱਲ ਕੇ ਆਈਏ। ਇਹ ਐਂ ਦੇਖੋ ਆਲੇ ਦੁਆਲੇ ਵੀ ਕਿਤੇ ਕੋਈ ਜਾਨਵਰ ਮਧੋਲਿਆ ਹੋਵੇ। ਇੱਧਰ ਹੋਰ ਦੇਖੋ ਜੇ ਕਿਤੇ ਇੱਧਰਲੇ ਪਾਸੇ ਹੋਰ ਹੋਈਆਂ ਨਾ ਪੈੜਾਂ ਬਾਈ, ਉਧਰ ਦੇਖੋ ਜੇ ਉਹ ਉਧਰ ਖਬਰਾਂ ਪੱਕੇ ਥਾਵੇਂ ਨਹੀਂ, ਇਹ ਹੋਈਆਂ ਰਾਤ ਨੂੰ ਨੇ ਹੈ, ਕੱਲ ਆਥਣ ਦੀਆਂ, ਕੱਲ ਆਥਣੇ।
ਇਹ ਸਾਡੇ ਤਿੰਨ ਚਾਰ ਦਿਨ ਹੋ ਗਏ, ਅਹ, ਜਿਹੜੇ ਘਰਾਂ ਕੋਲੇ ਚਾਰ ਕੁੱਤੇ ਨੇ, ਚਾਰਾਂ ਚ ਇੱਕ ਵੀ ਨੀ ਚੂਹ ਨਹੀਂ ਕਰਦਾ ਰਾਤ ਨੂੰ।
ਅੱਛਾ।
ਜਮੇ ਨਹੀਂ ਭੌਂਕਦੇ ਹੈਗੇ।
ਮੇਰਾ ਤਾਂ ਆਪ ਯਾਰ ਦਿਲ ਡਰ ਆ। ਕੀ ਬੀਜਿਆ ਪਿਆ?
ਇਹ ਤਾਂ ਹੁਣ ਆਪ ਕੇ ਯਾਰ।
ਅੱਛਾ, ਅਸੀਂ ਤਾਂ ਕਹਿੰਦੇ ਆ ਯਾਰ ਚਿੰਤਾ ਦਾ ਵਿਸ਼ਾ ਬਾਈ ਯਾਰ, ਇੰਨਾ ਉਹ ਵੀ ਸਿਸਟਮ ਹੋਈ ਕੀ ਜਾਂਦਾ ਮੇਰੇ ਪੁੱਤ ਦੇ ਦਾ, ਦੇਖਣ ਵਾਲਾ ਵੀ ਅਗਲਾ ਆਹ ਮੋਰ ਰਹਿੰਦਾ ਤੇ ਮੋਰ ਹੈ।
ਨਹੀਂ ਮੋਰ ਨਹੀਂ, ਇਹ ਢੋਡਰਕਾਂ ਜਿਹੇ ਨਹੀਂ ਹੁੰਦੇ ਜਿਹੜੇ।
ਹਾਂ।
ਉਹਨਾਂ ਦੇ ਪੈਰਾਂ ਦੇ।
ਅੱਛਾ।
ਇਹਦਾ ਮੇਰਾ ਉਹ ਕੰਮ ਹੋ ਗਿਆ ਕਰਾਂ ਵਾਲ ਕੱਟਣ ਵਾਲੀ ਨਹੀਂ, ਵਾਲ ਕੱਟਣ ਵਾਲੀ।
ਹਾਂ।
ਉਹ ਕੰਮ ਹੋਇਆ ਪਿਆ।
ਅਸੀਂ ਤਾਂ ਕਹਿੰਦੇ ਕੀ ਸਮਝੀਏ ਹੁਣ ਵੀ ਇਹ ਕੀ ਸਿਸਟਮ ਆ, ਕੀ ਚੀਜ਼ ਹੈ। ਕਿੱਧਰੋਂ ਤੁਸੀਂ ਨਾ ਐ ਕਰੋ, ਜਿਵੇਂ ਹੱਥ ਨੇ ਆ ਹਨਾ, ਕੋਈ ਇਹੋ ਜੀ ਚੀਜ਼ ਹੋਵੇ, ਜਿਵੇਂ ਮੈਨੂੰ ਅੱਜ ਬੰਦੇ ਨੇ ਦੱਸੀ ਗੱਲ, ਯੂਪੀ ਚੋਂ ਫੋਨ ਆਇਆ ਤੇ ਆਪਣੇ ਕੋਈ ਪ੍ਰੋਫੈਸਰ ਸਾਹਿਬ ਨੇ ਚੰਡੀਗੜ੍ਹ ਮੋਹਾਲੀ ਯੂਨੀਵਰਸਿਟੀ 'ਚ, ਤੇ ਉਹ ਕਹਿੰਦੇ ਵੀ ਇਹ ਭੱਜਦਾ ਸ਼ੋਰ ਗੁੱਲ ਨਾਲ, ਖੜਕਾ ਕਰਨ ਨਾਲ, ਜਿਵੇਂ ਢੋਲ ਵੱਜਣ ਲੱਗਦਾ ਹੋਰ ਆ। ਆਹ ਤਾਂ ਕੁੱਤੇ ਹੀ ਲੱਗਦੀ ਹੈ ਯਾਰ।
ਆਹ ਸਾਬ ਦਾ ਇੱਥੋਂ ਗੋਵਿਆ ਹੋਇਆ।
ਆਹ ਤਾਂ ਕੁੱਤੇ ਦੀ।
ਆਹੀਂ ਕਹਿੰਦੇ ਇਹ ਤਾਂ ਕੁੱਤੇ ਦੀ ਹੈ।
ਆਹ ਤੇ ਪੈੜ।
ਇਹ ਤਾਂ ਕੁੱਤੇ ਦੀ ਆ ਬਾਈ।
ਕੁੱਤੇ ਦੀ ਨਹੀਂ ਹੈਗੀ, ਨੌ ਨੇ ਆਹ ਤੇ ਨੌ ਦੀ ਇਹਦੇ ਵਿੱਚ, ਆਹ ਦੇ ਨੌ।
ਨੌ ਤਾਂ ਇੰਨੇ ਕੁ ਇਹ ਨਹੀਂ ਉਹਦੀ ਹੈਗੀ। ਨਹੀਂ ਨਹੀਂ, ਇਹ ਕਰਨੈਲ ਬਾਈ ਇਹ ਪੈੜ ਨਹੀਂ ਹੈਗੀ ਉਹਦੀ। ਹਾਂ।
ਉਹ ਵਧੀਆ ਤਾਂ ਬਰੀਕ ਆ ਤੇ ਛੋਟੀ ਆ।
ਜਾਂ ਫਿਰ ਐ ਹੋ ਸਕਦਾ ਮੇਰੇ ਨਾਲ ਕੁੱਤੇ ਦੇ ਜਿਵੇਂ ਤੁਸੀਂ ਕਹਿੰਦੇ ਹੋ ਮੰਗਰ ਹਨਾ।
ਆਹ ਤੇ ਨਰਾਲੀਆਂ ਪੈੜਾਂ ਨੇ ਯਾਰ।
ਜੇ ਇਹ ਵੀ ਗੱਲ ਹੋ ਸਕਦੀ ਵੀ ਕੁੱਤੇ ਆ ਇਧਰ ਐਂ ਦੇਖ ਕਿਸੇ ਤੁਸੀਂ ਇੱਕ ਐਂ ਦੇਖੋ ਵੀ ਕਿਤੇ ਕੋਈ ਪ- ਜਾਨਵਰ ਪੰਧੋਲਿਆ ਹੋਵੇ, ਕਿਤੇ ਕੋਈ ਹੋਰ ਹੋਵੇ, ਉਹ ਚੀਜ਼ ਦੀ ਗੌਰ ਕਰੋ।
ਧੋਲੇ ਦਾ ਹੁਣ ਗੌਰ ਕਰਾਂਗੇ, ਹੁਣ ਜੇ ਕੋਈ ਦੇਖ ਰਿਹਾ ਆਪ ਵੀ।
ਸਾਡੇ ਉੱਥੇ ਚਰੀ ਵੱਢੀ ਆ ਕੱਲ, ਉਹ ਲਿਟਿਆ ਹੋਇਆ ਸੀ।
ਚਰੀ ਚ ਲਿਟਿਆ ਹੋਇਆ।
ਭਾਵੇਂ ਆਪਣਾ ਮੈਂ ਇਸ ਨਹੀਂ ਲਿਟੇ ਹੁੰਦੀ।
ਹਾਂ।
ਅੱਧੀ ਵਜੇ ਦੀ ਗੱਲ, ਮੈਂ ਵੱਢ ਕੇ ਲਿਆ ਜੀ।
ਕਿੱਥੇ?
ਉਹ ਚਰੀ ਹੁਣ ਮੈਂ ਵੱਢਤੀ ਕੱਲ ਉਹ।
ਨਹੀਂ ਫਿਰ ਉਹਦੀ ਉਹਦੀ ਵੀਡੀਓ ਕਿਉਂ ਨਹੀਂ ਬਣਾਈ ਹੈਗੀ?
ਉਹ ਤਾਂ ਅੱਜ ਅੱਜ ਗਏ।
ਸੋਨੂੰ ਐ ਹੋ ਵੀ ਕਿਤੇ ਕੋਈ ਊਣਾ ਲੇਟਿਆ ਹੋਵੇ ਵੀ ਲੈ ਉਹ ਐ ਆਹ ਵੀ ਊਂ ਵੀ ਜਿਵੇਂ ਬੱਬੂ ਮਾਨ ਕਹਿੰਦਾ ਹੁੰਦਾ ਇਹ।
ਪਰਸੋਂ ਦੇ।
ਇਹਦਾ ਜਰਾ ਐ ਵੀ ਚੀਜ਼ ਇੱਕੋ ਹੋ ਸਕਦੀ ਆ ਵੀ ਗੇੜੇ ਗੂੜੇ ਦੇ ਗਿਆ ਹੋ, ਕੋਈ ਵੱਡੀ ਗੱਲ ਨਹੀਂ ਹੈਗੀ।
ਇੱਧਰ ਗਾਹਾਂ ਨਹੀਂ ਹੈਗਾ, ਇੱਧਰ ਗਾਹਾਂ ਨਹੀਂ।
ਪਹਿਲਾਂ ਤਾਂ
ਇੱਧਰ
ਇੱਥੇ ਮੁੜਿਆ ਹੋਇਆ।
ਪਹਿਲਾਂ ਤਾਂ ਅਸੀਂ ਵੀ ਮਖੌਲ ਚ ਹੀ ਲੈਂਦੇ ਦੀ ਗੱਲ ਨੂੰ।
ਹਾਂ, ਗੱਲ ਉਹੀ ਆ ਨਾ, ਹਰੇਕ ਬੰਦਾ ਮਖੌਲ 'ਚ ਹੀ ਜਾਂਦਾ।
ਪਰਸੋਂ ਦੇ ਅਸੀਂ ਵੀ
ਹੁਣ ਤਾਂ ਜੇ ਮੰਨ ਲਾ ਤੂੰ ਦਰਸ਼ਨ ਕਰ ਲੈ, ਐ ਨਹੀਂ ਪਤਾ ਬੁਖਾਰ ਹੀ ਨਾ ਉਤਰਨ ਨੂੰ ਹਟਿਆ ਹੋਵੇ ਕੋਈ, ਕਿਤੇ ਮੰਨ ਲਾ ਕੋਈ ਲਹੂ ਲੂਹੂ ਮਾੜਾ ਮੋਟਾ।
ਆਹ ਤੇ ਜਮਾਂ ਨਰਾਲੀਆਂ ਪੈੜਾਂ ਗਾਹਾਂ।
ਵੀ ਐ ਕਿਤੇ ਕੋਈ ਲਹੂ ਲੂਹੂ ਮਾੜਾ ਮੋਟਾ, ਕੋਈ ਹੋਰ ਕਿਸੇ ਜਾਨਵਰ ਦੀ ਜੱਤ, ਕਿਸੇ ਦਾ ਕੁਝ ਹੋਰ, ਇਹ ਚੀਜ਼ਾਂ ਦੀ ਗੌਰ ਰੱਖੋ।
ਜੀਰੀ ਲੱਗੀ ਵੀ ਆ, ਜੀਰੀ ਚ ਕੁੱਤਾ ਫੜ ਲਿਆ, ਉਹ ਚ ਲਹੂ ਦਾ ਪਤਾ ਹੀ ਨਹੀਂ ਲੱਗਦਾ।
ਨਹੀਂ ਬਈ, ਜੱਤ ਜੁੱਤ ਦਾ ਤਾਂ ਪਤਾ ਲੱਗ ਹੀ ਜਾਂਦਾ ਨਾ। ਜਿਵੇਂ ਉੱਥੇ ਭੱਠਲਾਂ ਦੇ ਇੱਕ ਮੁੰਡੇ ਨੇ ਉਹ ਕਰਿਆ ਸੀ, ਕਹਿੰਦਾ ਬਾਈ ਸਾਡੇ
ਜਮਾਂ ਪੈੜਾਂ ਧੁਰ ਤੱਕ ਨਰਾਲੀਆਂ ਖੁੱਲਦਾ ਗਿਆ।
ਕਹਿੰਦਾ ਜੀ ਬਾਈ ਸਾਡੇ
ਆ ਦੇ, ਆ ਤਾਂ ਹੁਣ ਗਿੱਲਾ ਥੋਂ ਵੀ ਨਹੀਂ ਬਾਲਾ।
ਇੱਥੋਂ ਇੱਥੋਂ ਇੱਥੇ ਹੀ ਮਗਰ ਮੁੜਿਆ ਆਇਆ ਕੁੱਤੇ। ਇਹਦਾ ਤਾਹਾਂ ਨਹੀਂ ਹੈਗੀਆਂ ਪੈੜਾਂ।
ਇਹਦਾ ਯਾਰ ਨਿੱਗਰ ਆ ਨਾ ਇਹ ਚੀਜ਼, ਐਡੀ ਬਾਹਲੀ ਹੌਲੀ ਵੀ ਹੈ ਨਹੀਂ।
ਇਹ ਤਾਂ ਰਾਤ ਦੀ
ਆਹ ਨੇ ਉਹ ਪੰਜੇ ਚੌੜੇ ਨੇ ਉਹ।
ਹੂੰ
ਜਿਵੇਂ ਆਹ ਤਾਂ ਆਪਾਂ ਜੇ ਮੰਨ ਲਈਏ ਵੀ ਆਹ ਤਾਂ ਕੋਈ ਹਨਾ ਹੌਲਾ ਜਾਨਵਰ ਹੈ ਨਹੀਂਗਾ।
ਆ ਜਾਓ ਆਪਾਂ ਉਧਰਲੇ ਪਾਸੇ ਦੇਖਦੇ ਹਾਂ, ਹੋ ਤੁਹਾਡੇ ਘਰਾਂ ਕਣੀ ਆਹ ਤੇ ਜਿਵੇਂ ਆਹ ਪੂਰਾ ਚੌੜਾ ਪੰਜਾ।
ਪੂਰੇ ਚੌੜੇ।
ਆਹ ਦੇਖ ਕਿੱਡਾ ਪੰਜਾ।
ਹਾਂ,
ਆਹ ਦੇਖ। ਇੱਕ ਹੋਰ ਕਿਸੇ ਨੇ ਪਾਈ, ਕਹਿੰਦਾ ਬੱਕਰੀ ਦੀ ਪੈੜਾ, ਬੱਕਰੀ ਦੀ ਪੈੜਾ।
ਉਹ ਯਾਰ ਲੋਕ ਤਾਂ ਨਾ ਉਹੀ ਗੱਲ ਐ, ਕਹਿੰਦੇ ਹੁੰਦੇ ਨੇ ਜੀ-
ਉਹਨਾਂ ਭੁੱਲ ਗਏ, ਉਹਦੇ ਕੋਲ ਡੰਗਰੀ ਹੋਣਾ ਕਿ ਬੱਕਰੀ
ਹਾਂ, ਜਿਹਦੇ ਘਰੇ ਬਈ ਅੱਗ ਲੱਗੀ ਹੁੰਦੀ ਆ ਉਹਨੂੰ ਪਤਾ ਲੱਗਦਾ ਹੁੰਦਾ ਮੇਰਾ ਸਾਲਾ ਵੀ ਕੀ ਸਿਸਟਮ ਹੈ। ਦੂਜੇ ਬੰਦੇ ਨੂੰ ਤਾਂ ਐਂ ਲੱਗਦਾ ਹੁੰਦਾ ਵੀ ਚੌੜਾ ਖਾਣੀ ਇਹ।
ਉਹਨੂੰ ਪਾਏ ਫਜੇ ਬੱਕਰੀ ਦੇ ਨੌ ਨੌ ਹੁੰਦੇ ਨੇ।
ਕਿਸੇ ਦਾ ਨੁਕਸਾਨ ਹੋ ਗਿਆ।
ਗੱਲ ਤਾਂ ਇਹ- ਇਹੀ ਗੱਲ ਆ ਬਈ ਵੱਡੀ।
ਇਹ ਆਪਾਂ ਨੂੰ ਕਿਹੜਾ ਸ਼ੌਂਕ ਆ, ਪਤਾ ਕਹਿੰਦੇ ਵੀ ਬਚਾ ਰੱਖੋ।
ਤਾਂ ਹੀ ਤਾਂ ਜਦੋਂ ਮੈਨੂੰ ਪਤਾ ਲੱਗਿਆ, ਠੇਕੇਦਾਰ ਨੇ ਦੱਸਿਆ, ਕਹਿੰਦਾ ਤੂੰ ਕਰਨੈਲ ਭਾਲਦਾ ਫਿਰਦਾ ਸੀ ਵੀ ਐਂ ਕਰਕੇ ਵੀ ਕਹਿੰਦਾ ਉਹਨਾਂ ਦੇ ਉੱਥੇ ਪੈੜਾਂ ਦਿਖੀਆਂ ਨੇ। ਮੈਂ ਬਾਈ ਖੇਤ ਨੂੰ ਗੱਡੀ ਮੋੜੀ ਮੋੜੀ ਹਨਾ, ਉਹਦੀ ਰੋਡ ਤੋਂ ਹੀ ਇੱਧਰ ਨੂੰ ਗੱਡੀ ਹੱਕਦੀ। ਮੈਂ ਕਿਹਾ ਚੱਲ ਵੀ ਭਰਾਵਾ ਆਪਣੇ ਆਪਦੇ ਬੰਦੇ ਨੇ ਵੀ ਉਹਨਾਂ ਕੋਲੇ ਚੱਲ ਕੇ ਆਈਏ। ਇਹ ਐਂ ਦੇਖੋ ਆਲੇ ਦੁਆਲੇ ਵੀ ਕਿਤੇ ਕੋਈ ਜਾਨਵਰ ਮਧੋਲਿਆ ਹੋਵੇ।